ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਸੰਨ 1606 ਦੀਆਂ ਗਰਮੀਆਂ ਵਿੱਚ ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ, ਸਰਬ ਸਾਂਝੀਵਾਲਤਾ ਦੇ ਪ੍ਰਤੀਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੰਪਾਦਕ ਅਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਿਰਜਕ ਪੰਚਕ ਪਾਤਸ਼ਾਹ, ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਲਾਹੌਰ ਵਿਖੇ ਮੁਗਲ ਬਾਦਸ਼ਾਹ ਜਹਾਂਗੀਰ ਦੇ ਹੁਕਮ ਨਾਲ ਅਸਹਿ ਅਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਦਾ ਕਾਰਨ ਇਹ ਸੀ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਸਿੱਖੀ ਦੀ ਲਹਿਰ ਤੇਜ਼ੀ ਨਾਲ ਫੈਲਦੀ ਜਾ ਰਹੀ ਸੀ ਅਤੇ ਹਰ ਵਰਗ ਦੇ ਲੋਕ ਗੁਰੂ ਸਾਹਿਬ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਵੱਲ ਖਿੱਚੇ ਚਲੇ ਆ ਰਹੇ ਸਨ, ਜੋ ਕਿ ਸਮੇਂ ਦੀ ਹਕੂਮਤ ਲਈ ਅਸਹਿ ਸੀ। ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਅਦੁੱਤੀ ਸ਼ਹੀਦੀ ਨਾਲ ਸਿੱਖ ਹਲੂਣੇ ਗਏ ਅਤੇ ਜ਼ਬਰ ਤੇ ਜ਼ੁਲਮ ਵਿਰੁੱਧ ਲਾਮਬੰਦ ਹੋ ਗਏ, ਉਸ ਨੂੰ ਵੰਗਾਰਨ ਵੱਲ ਤੁਰ ਪਏ। ਫਲਸਰੂਪ ਜਿੱਥੇ ਸਮੇਂ ਦੀ ਹਕੂਮਤ ਦੇ ਜ਼ੁਲਮ ਨੂੰ ਚੁਣੌਤੀ ਮਿਲਣ ਲੱਗੀ, ਉੱਥੇ ਹੀ ਸਿੱਖ ਇਤਿਹਾਸ ਵਿੱਚ ਕੁਰਬਾਨੀਆਂ ਦਾ ਦੌਰ ਸ਼ੁਰੂ ਹੋ ਗਿਆ ਤੇ ਪਹਿਲੇ ਸ਼ਹੀਦ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅਕਹਿ ਤੇ ਅਸਹਿ ਤਸੀਹੇ ਦਿੱਤੇ। ਜ਼ਾਲਮਾਂ ਨੇ ਦੇਗੇ ਵਿੱਚ ਉਬਾਲਿਆ, ਤੱਤੀ ਰੇਤਾ ਸੀਸ 'ਤੇ ਪਾਈ, ਤੱਤਾ ਅੱਗ ਵੀ ਤੱਤੀ, ਰੇਤ ਵੀ ਤੱਤੀ, ਕੜਛਾ ਵੀ ਤੱਤਾ ਤੇ ਠੰਡੇ ਸਨ ਮੇਰੇ ਸਤਿਗੁਰੂ ਚੋਜੀ ਪ੍ਰੀਤਮ ਸੱਚੇ ਪਾਤਸ਼ਾਹ ਬਾਣੀ ਦੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ। ਉਹਨਾਂ ਦੀ ਸ਼ਹੀਦੀ ਦਾ ਇੱਕ ਹੋਰ ਕਾਰਨ ਵੀ ਸੀ ਕਿ ਚੰਦੂ ਨੇ ਆਪਣੀ ਲੜਕੀ ਦਾ ਰਿਸ਼ਤਾ, ਜਦੋਂ ਪਰੋਹਤ ਪਹਿਲਾਂ ਲੈ ਕੇ ਜਾਂਦੇ ਹੁੰਦੇ ਸੀ ਲੜਕਿਆਂ ਦੇ ਲੜਕੀਆਂ ਦੇ ਰਿਸ਼ਤੇ, ਤੇ ਛੇਵੇਂ ਪਾਤਸ਼ਾਹ ਬਹੁਤ ਸੋਹਣੇ, ਖੂਬਸੂਰਤ, ਉੱਚੇ ਲੰਮੇ ਜਵਾਨ ਸੀ ਤੇ ਚੰਦੂ ਨੇ ਆਪਣੇ ਪਰੋਹਤ ਭੇਜੇ ਕਿ ਕੋਈ ਰਿਸ਼ਤਾ ਵਧੀਆ ਜੋ ਮੇਰੇ ਬਰਾਬਰ ਦਾ ਹੋਵੇ ਲੱਭ ਕੇ ਲਿਆਓ ਮੇਰੀ ਲੜਕੀ ਵਾਸਤੇ, ਨੌਜਵਾਨ ਬੱਚਾ। ਤੇ ਜਿਹੜੇ ਪਰੋਹਤ ਸੀ ਉਹ ਫਿਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਾਹਿਬਜ਼ਾਦੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਸੰਦ ਕਰ ਗਏ ਤੇ ਰਿਸ਼ਤਾ ਕਰ ਗਏ। ਫਿਰ ਚੰਦੂ ਥੋੜ੍ਹਾ ਜਿਹਾ ਉੱਚੀ ਹਵਾ ਵਿੱਚ ਸੀ ਤੇ ਉਹਨੇ ਫਿਰ ਆਪਣੇ ਹੰਕਾਰ ਵਿੱਚ ਕਿਹਾ ਕਿ ਤੁਸੀਂ ਗਲਤ ਕਰ ਆਏ ਹੋ ਕੰਮ, ਚੁਬਾਰੇ ਦੀ ਇੱਟ ਤੁਸੀਂ ਮੋਰੀ ਨੂੰ ਲਾ ਆਏ ਹੋ, ਕਿਉਂਕਿ ਮੈਂ ਇੰਨਾ ਉੱਚਾ ਖਾਨਦਾਨ, ਖਾਨਦਾਨ ਤੇ ਗੁਰੂਆਂ ਤੋਂ ਨੀਵਾਂ ਹੀ ਸੀ ਉਹਨਾਂ ਦਾ, ਪਰ ਉਹ ਸਰਕਾਰੀ ਮਹਿਕਮੇ ਨਾਲ ਜੁੜਨ ਕਰਕੇ ਆਪਣੇ ਆਪ ਨੂੰ ਉੱਚਾ ਸਮਝਦਾ ਸੀ, ਹੰਕਾਰੀ ਸਮਝਦਾ ਸੀ। ਇਸ ਕਰਕੇ ਜਦੋਂ ਫਿਰ ਸਿੱਖਾਂ ਨੂੰ ਪਤਾ ਲੱਗਾ ਤੇ ਸਿੱਖਾਂ ਨੇ ਇਸ ਰਿਸ਼ਤੇ ਤੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਨਾਂਹ ਕਰਵਾ ਦਿੱਤੀ ਕਿ ਅਸੀਂ ਇਹ ਰਿਸ਼ਤਾ ਨਹੀਂ ਕਰਨਾ, ਕਿਉਂਕਿ ਚੰਦੂ ਆਪਣੇ ਆਪ ਨੂੰ ਚੁਬਾਰਾ ਦੱਸਦਾ ਏ ਤੇ ਗੁਰੂ ਘਰ ਨੂੰ ਮੋਰੀ ਦੱਸਦਾ ਏ। ਇਹ ਵੀ ਕਾਰਨ ਬਣਿਆ, ਚੰਦੂ ਨੇ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ। ਚੰਦੂ ਤੇ ਅੱਗੇ ਹੀ ਚਾਹੁੰਦਾ ਸੀ, ਉਹ ਖਾਰ ਖਾਂਦਾ ਸੀ ਗੁਰੂ ਘਰ ਨਾਲ, ਪਰ ਬਚਿਆ ਫਿਰ ਉਹ ਵੀ ਨਹੀਂ। ਸੋ ਜਿਹੜੇ ਜਿਹੜੇ ਗੁਰੂ ਘਰ ਨਾਲ ਟਕਰਾਉਂਦੇ ਨੇ, ਉਹ ਅੰਤ ਵੇਲੇ ਮਿੱਟੀ ਵਿੱਚ ਹੀ ਮਿਲ ਜਾਂਦੇ ਨੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਲਾਸਾਨੀ ਸ਼ਹੀਦੀ ਨੂੰ ਲੱਖ ਲੱਖ ਵਾਰੀ ਨਮਸਕਾਰ, ਪ੍ਰਣਾਮ। ਹੋਈਆਂ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।